ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਜਾਣਾ ਭਾਈ ਕਿਸਾਨ ਮੋਰਚੇ ਵਿੱਚ ਕਿਸਾਨ ਵੀਰਾਂ ਨੇ, ਵੱਧ ਤੋਂ ਵੱਧ ਸਾਰੇ ਭਾਈ ਤਿਆਰੀ ਕਰੋ, ਵੱਧ ਤੋਂ ਵੱਧ ਚੱਲਣਾ ਆਪਾਂ ਸਾਰੇ ਵੀਰਾਂ ਨੇ। ਤੇਰਾਂ ਫਰਵਰੀ ਨੂੰ ਜੋ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਇਹ ਦੱਸਿਆ ਗਿਆ ਭਾਈ ਕਿ ਵੀ ਤੇਰਾਂ ਫਰਵਰੀ ਨੂੰ ਜਿਸ ਤਰ੍ਹਾਂ ਪਿੱਛੇ ਕਿਸਾਨ ਅੰਦੋਲਨ ਹੋਇਆ ਸੀ, ਉਸੇ ਤਰ੍ਹਾਂ ਭਾਈ ਫਿਰ ਮੋਰਚੇ ਲਾਉਣੇ ਆ ਤੇ ਵੱਧ ਤੋਂ ਵੱਧ ਸਾਰਿਆਂ ਨੇ ਕਿਰਪਾ ਕਰਨੀ ਹੈ, ਵੱਧ ਤੋਂ ਵੱਧ ਸਹਿਯੋਗ ਕਰਨਾ ਹੈ, ਦਿੱਲੀ ਚੱਲਣਾ ਭਾਈ ਵੱਧ ਤੋਂ ਵੱਧ ਸਾਰੇ ਕਿਸਾਨ ਵੀਰਾਂ ਨੇ। ਧੰਨਵਾਦ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਮੈਂ ਗੁਰਲਾਲ ਭੰਗੂ ਇਸ ਟਾਈਮ ਮੌਜੂਦ ਆ ਪਿੰਡ ਰਘੂਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਕਿ ਸੰਗਤਾਂ ਇਕੱਠੀਆਂ ਹੋਈਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਅਹ, ਗੁਰੂ ਘਰਾਂ ਦੇ ਵਿੱਚ ਕਿਸਾਨੀ ਦੀ ਅਨਾਉਂਸਮੈਂਟ ਨੂੰ ਲੈ ਕੇ ਜਿਹੜੀ ਅਹ, ਚੱਕਰ ਮਾਰੇ ਜਾਏ ਜਾ ਰਹੇ ਆ, ਗੁਰੂ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਕਿ ਤੁਸੀਂ ਜਿਹੜੀ ਦਿੱਲੀ ਵਾਸਤੇ ਕਿਸਾਨਾਂ ਦੀ ਅਨਾਉਂਸਮੈਂਟ ਨਹੀਂ ਕਰਨੀ। ਉਸ ਵਿਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ਼ ਆ ਤੇ ਪਿੰਡ ਰਘੂਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਸੰਗਤ ਇਕੱਠੀ ਹੋਈ ਹੈ ਤੇ ਇਹ ਮੌਕੇ ਤੇ ਆਪਣੇ ਨਾਲ ਬਾਬਾ ਜੀਤ ਸਿੰਘ ਜੀ ਰਘੂਆਣਾ। ਹਾਂਜੀ ਬਾਬਾ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਕੱਲ?
ਕੱਲ ਪੁਲਿਸ ਮੁਲਾਜ਼ਮ ਆਏ ਸੀ ਜੀ ਤੇ ਉਹਨਾਂ ਵੱਲੋਂ ਇਹ ਆਦੇਸ਼ ਦਿੱਤਾ ਗਿਆ ਸੀ ਵੀ ਜਿਹੜਾ ਕਿਸਾਨੀ ਅੰਦੋਲਨ ਹੈ, ਇਹਦੇ ਬਾਰੇ ਤੁਸੀਂ ਕੋਈ ਸੂਚਨਾ ਨਹੀਂ ਬੋਲਣੀ।
ਜੀ।
ਇਹ ਕੱਲ ਉਹ ਲਿਖ ਕੇ ਵੀ ਲੈ ਕੇ ਗਏ ਆ, ਨੰਬਰ ਵੀ ਲਿਖ ਕੇ ਲੈ ਕੇ ਗਏ, ਸਾਰੇ ਰਹਿਣ ਵਾਲੇ ਸਿੰਘਾਂ ਦਾ ਪੁੱਛਿਆ ਵੀ ਕਿੰਨੇ ਇੱਥੇ ਸਿੰਘ ਰਹਿ ਰਹੇ ਆ।
ਨੰਬਰ ਕਿਹਦੇ ਕਿਹਦੇ ਨੰਬਰ ਲੈ ਕੇ ਗਏ ਜੀ?
ਨੰਬਰ ਤਿੰਨ ਚਾਰ ਸਿੰਘਾਂ ਦੇ ਲੈ ਗਏ ਸਾਡੇ, ਮੇਰਾ ਵੀ ਨੰਬਰ ਲਿਖਿਆ ਉਹਨਾਂ ਨੇ, ਦੂਸਰੇ ਸਿੰਘਾਂ ਦੇ ਵੀ, ਗ੍ਰੰਥੀ ਸਿੰਘਾਂ ਦੇ ਉਹਨਾਂ ਨੇ ਨੰਬਰ ਲਿਖਿਆ, ਮਾਂ ਪਿਓ ਦਾ ਨਾਂ ਲਿਖਿਆ, ਪਿੰਡ ਦਾ ਨਾਂ ਲਿਖਿਆ।
ਜੀ। ਕਿਹੜੀ ਪੁਲਿਸ ਇੱਕ ਸੌ ਬਾਰਾਂ ਵਾਲੀ ਸੀ ਜਾਂ ਦੂਸਰੀ?
ਇੱਕ ਸੌ ਬਾਰਾਂ ਵਾਲੇ ਸੀ।
ਜੀ।
ਹਾਂ, ਇੱਕ ਸੌ ਬਾਰਾਂ ਵਾਲੇ ਸੀ, ਉਹ ਆਏ ਸੀ।
ਜੀ।
ਉਹਨਾਂ ਨੇ ਕਿਹਾ ਸੀ ਵੀ ਅਨਾਉਂਸਮੈਂਟ ਨਹੀਂ ਕਰਨੀ ਜੇ ਕਿਸਾਨ ਕਰਾਉਣਗੇ।
ਜੀ।
ਹਾਂ, ਇਹ ਉਹਨਾਂ ਨੇ ਕਿਹਾ ਸੀਗਾ।
ਜੀ, ਤੇ ਆਪਾਂ ਸਾਥੀਆਂ ਦੇ ਵੀ ਵਿਊ ਲੈਣੇ ਆ ਬਾਕੀਆਂ ਦੇ।
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਸਿੱਧਾ ਸਿੱਧਾ ਅਟੈਕ ਜਿਹੜਾ ਸਿੱਖੀ ਤੇ ਹੋ ਰਿਹਾ ਤੇ ਜਿਹੜਾ ਕਿਸਾਨੀ ਤੇ ਹੋ ਰਿਹਾ?
ਇਸ ਬਾਰੇ ਜੀ ਕਿ ਜਿਹੜੀ ਗੌਰਮੈਂਟ ਹੈ, ਇਹ ਆਪਣੇ ਤੇ ਦਬਦਬਾ ਬਣਾ ਰਹੀ ਹੈ ਵੀ ਜਾ ਕੇ ਉੱਥੇ ਦਿੱਲੀ ਨਾ ਧਰਨਾ ਦੇਣ ਤੇ ਅੱਗੇ ਆਉਣ ਵਾਲੇ ਚੁਣਾਵ ਆ ਜਿਹੜੇ, ਉਹਨਾਂ ਚੁਣਾਵਾਂ 'ਚ ਸਾਡੀ ਹਾਨੀ ਹੋਊਗੀ ਜਾਂ ਵੋਟ ਤੇ ਵੀ ਅਸਰ ਪਊਗਾ।
ਜੀ। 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 ਤੇ ਇਹ ਤੇ ਆਪਣਾ ਕੀ ਐਕਸ਼ਨ ਹੋਊਗਾ ਹੁਣ ਵੀ ਗੁਰੂ ਘਰਾਂ ਦੇ ਵਿੱਚ ਉਹਨਾਂ ਦੇ ਕਹਿਣ ਤੇ ਅਨਾਉਂਸਮੈਂਟ ਬੰਦ ਹੋ ਜਾਣਗੀਆਂ ਜਾਂ ਚੱਲਦੀਆਂ ਰਹਿਣਗੀਆਂ?
ਨਾ ਨਾ ਜੀ, ਬੰਦ ਕਿਵੇਂ ਹੋ ਜਾਣਗੀਆਂ ਜੀ? ਬੰਦ ਤਾਂ ਇਸ ਦਾ ਇਹਨਾਂ ਦਾ ਕੋਈ ਹੱਕ ਹੀ ਨਹੀਂ। ਇਹ ਅਕਾਲ ਤਖਤ ਸਾਹਿਬ ਦਾ ਹੱਕ ਹੈਗਾ ਗੁਰੂ ਘਰਾਂ ਤੇ, ਗੌਰਮੈਂਟ ਦਾ ਤਾਂ ਕੋਈ ਹੱਕ ਹੀ ਨਹੀਂ।
ਜੀ। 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 ਜੀ, ਸਾਡੇ ਨਾਲ ਬਾਈ ਜੀ, ਕੀ ਨਾਮ ਆ ਬਾਈ ਜੀ?
ਮਨਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਬਾਈ ਜੀ ਇਸ ਮਾਮਲੇ ਤੇ?
ਗ- ਗਲਤ ਹੈ ਬਾਈ ਜੀ, ਇਹ ਜਿਹੜੇ ਫਰਮਾਨ ਹੈ ਇਹ ਗਲਤ ਹੈ, ਨਹੀਂ ਹੋਣੇ ਚਾਹੀਦੇ ਇਹ।
ਹਾਂਜੀ।
ਹਾਂਜੀ। ਤੇ ਅਸੀਂ ਤਾਂ ਗੁਰੂ ਘਰਾਂ ਦੇ ਜਿਹੜੇ ਫਰਮਾਨ ਆ, ਜਿਹੜੇ ਉਧਰੋਂ ਅਕਾਲ ਤਖਤ ਤੋਂ ਹੁਕਮ ਜਾਰੀ ਹੁੰਦੇ ਆ, ਉਹ ਤਾਂ ਮੰਨੇ ਜਾ ਸਕਦੇ ਆ, ਇਹੋ ਜਿਹੇ ਫਰਮਾਨ ਤਾਂ ਨਹੀਂ ਮੰਨੇ ਜਾ ਸਕਦੇ ਜੀ। ਇਹ ਤਾਂ ਗਲਤ, ਅਸੀਂ ਨਹੀਂ ਮੰਨਦੇ ਜੀ ਇਹਨੂੰ।
ਤੇ ਬਿਲਕੁਲ ਜਿਹੜਾ ਸੰਗਤ ਦੇ ਵਿੱਚ ਰੋਸ਼ ਦੇਖਣ ਨੂੰ ਮਿਲਿਆ ਤੇ ਉਹਨਾਂ ਬਣਦਾ ਵੀ ਆ, ਕਿਉਂਕਿ ਅ, ਸਿੱਖ ਸੰਗਤਾਂ ਦਾ ਕਹਿਣਾ ਕਿ ਜਿਹੜਾ ਗੁਰੂ ਘਰਾਂ ਦੇ ਵਿੱਚ ਜਿਹੜਾ ਕਿਸ ਕੋਈ ਵੀ ਸਰਕਾਰੀ ਫਰਮਾਨ ਆ ਜਿਹੜਾ ਜਾਰੀ ਨਹੀਂ ਕੀਤਾ ਜਾ ਸਕਦਾ। ਗੁਰੂ ਘਰਾਂ ਦੇ ਵਿੱਚ ਸਿਰਫ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਉਹ ਜਾਰੀ ਹੁੰਦਾ ਜਾਂ ਸੰਗਤ ਦੀ ਜਿਹੜੀ ਅਪੀਲ ਆ ਉਹ ਜਿਹੜੀ ਜਾਰੀ ਹੁੰਦੀ ਹੈ। ਬਾਕੀ ਬਾਬਾ ਜੀ ਨਾਲ ਹੋਰ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਬਾਬਾ ਜੀ ਇਸ ਮੁੱਦੇ ਤੇ ਹੋਰ ਕੀ?
ਇਹ ਤਾਂ ਬੇਫਾਲਤੂ ਗੱਲਾਂ ਹੈ ਜੀ, ਗੁਰੂ ਘਰ ਦੇ ਵਿੱਚ ਰੋਕਿਆ ਨਹੀਂ ਜਾ ਸਕਦਾ।
ਜੀ।
ਛੇਵੇਂ ਪਾਤਸ਼ਾਹ ਮਹਾਰਾਜ ਨੇ ਅਕਾਲ ਤਖਤ ਬਣਾਈ ਇਸੇ ਵਾਸਤੇ ਸੀਗਾ ਵੀ ਇੱਥੇ ਦਾ ਗੁਰਦੁਆਰਾ ਸਾਹਿਬ ਦੀ ਜਿਹੜੀ ਗੱਲ ਆ ਉਹੀ ਚੱਲੂਗੀ, ਸਰਕਾਰ ਦੀ ਨਹੀਂ ਚੱਲਦੀ।
ਜੀ
ਇੱਥੇ ਗੁਰਦੁਆਰਾ ਸਾਹਿਬ ਦੇ ਧਾਰਮਿਕ ਸਥਾਨ ਹੈ ਜਿੱਥੇ ਚਾਹੇ ਕੋਈ ਮੰਦਿਰ ਹੈ, ਡੇਰਾ ਹੈ, ਗੁਰਦੁਆਰਾ ਹੈ, ਉੱਥੇ ਸਰਕਾਰ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਉੱਥੇ ਦਾ ਜਿਹੜਾ ਉਹਨਾਂ ਦਾ ਰੂਲ ਹੈ ਉਹੀ ਚੱਲੇ, ਜਿਵੇਂ ਹੁਣ ਗੁਰੂ ਘਰ ਦੀ ਮਰਜ਼ਾਦਾ ਜਿਹੜੀ ਉਹ ਚੱਲੇ। ਇਹ ਸਾਡੇ ਹੱਕ ਸੱਚ ਦੀ ਲੜਾਈ ਹੈ। ਜੇਕਰ ਅਸੀਂ ਆਪਦੇ ਹੱਕ ਬਾਰੇ ਨਹੀਂ ਅਨਾਊਂਸਮੈਂਟ ਕਰ ਸਕਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ, ਫਿਰ ਅਸੀਂ ਕਰਾਂਗੇ ਵੀ ਕੀ? ਆਪਦੇ ਹੱਕ ਵਾਸਤੇ ਅਸੀਂ ਬੋਲ ਸਕਦੇ ਹਾਂ, ਆਪਣੇ ਭਰਾਵਾਂ ਨੂੰ ਇਕੱਠੇ ਕਰ ਸਕਦੇ ਹਾਂ, ਹੈਂਜੀ, ਤੇ ਹੱਕ ਵਾਸਤੇ ਆਪਦੇ ਅਸੀਂ ਦਿੱਲੀ ਜਾ ਰਹੇ ਹਾਂ।
ਇਹ ਤਾਂ ਪਿਛਲੇ ਗੇੜੇ ਵੀ ਇਹਨਾਂ ਨੇ ਰੋਕਿਆ ਸੀਗਾ ਜੀ, ਫਿਰ ਉਦੋਂ ਕਿਹੜਾ ਰੁਕ ਗਏ ਸੀਗੇ, ਇਸ ਵਾਰੀ ਵੀ ਜਾਣਗੇ ਜੀ, ਸਾਰੇ ਜਾਣਗੇ। ਬਾਕੀ ਜਿਹੜੀ ਅਨਾਉਂਸਮੈਂਟ ਦੀ ਗੱਲ ਹੈ, ਇਹ ਤਾਂ ਗੁਰੂ ਘਰ ਚੋਂ ਤਾਂ ਕਿਸੇ ਵੀ ਪਿੰਡ ਦੀ ਕੋਈ ਜ਼ਰੂਰਤ ਹੈ, ਕੋਈ ਪਿੰਡ ਦੀ ਕਿਸੇ ਦੀ ਕੋਈ ਮਤਲਬ ਕਿਸੇ ਨੂੰ ਇਕੱਠਾ ਕਰਨਾ ਹੈ ਜਾਂ ਇਹ ਸਪੀਕਰ ਲਾਏ ਇਸ ਵਾਸਤੇ ਹੈ ਜੀ, ਅਨਾਉਂਸਮੈਂਟ ਕਰਨ ਵਾਸਤੇ ਹੀ ਲਾਏ ਹੈ ਜੀ। ਕਿਸੇ ਵੀ ਗੱਲ ਦੀ ਲੋਕਾਂ ਨੂੰ ਦੱਸਣਾ ਤਾਂ ਉਹ ਸੁਨੇਹਾ ਕਿਵੇਂ ਦਿੱਤਾ ਜਾਊਗਾ? ਸਪੀਕਰਾਂ ਤੋਂ ਅਨਾਉਂਸਮੈਂਟ ਕਰਕੇ ਸੁਨੇਹਾ ਦਿੱਤਾ ਜਾਊਗਾ ਨਾ ਜੀ, ਇੱਕ ਇੱਕ ਬੰਦੇ ਨੂੰ ਜਾ ਕੇ ਦੱਸਿਆ ਤਾਂ ਨਹੀਂ ਜਾ ਸਕਦਾ। ਇਹ ਅਨਾਉਂਸਮੈਂਟ ਕਰਨ ਵਾਸਤੇ ਸਪੀਕਰ ਲਾਇਆ ਇਹਦੀ, ਫਿਰ ਅਨਾਉਂਸਮੈਂਟ ਤਾਂ ਕੋਈ ਵੀ ਹੋ ਸਕਦੀ ਹੈ, ਕੋਈ ਵੀ ਕਰਵਾ ਲਓ ਆ ਕੇ, ਪੁਲਿਸ ਨੂੰ ਕੋਈ ਜ਼ਰੂਰਤ ਹੈ ਤਾਂ ਉਹ ਕਰਵਾ ਲਿਆ ਕੇ ਜੀ। ਜਿਵੇਂ ਕੋਈ ਪੁਲਿਸ ਨੇ ਕੋਈ ਸੁਨੇਹਾ ਦੇਣਾ ਪਿੰਡ ਦੇ ਲੋਕਾਂ ਨੂੰ ਤਾਂ ਉਹ ਵੀ ਕਰਵਾਉਂਦੀ ਹੈ ਜੀ। ਪ੍ਰਸ਼ਾਸਨ ਨੇ ਕੋਈ ਸੁਨੇਹਾ ਦੇਣਾ, ਕੋਈ ਕਿਸੇ ਨੇ ਸਕੂਲ ਵਾਲਿਆਂ ਨੇ ਕੋਈ ਸੁਨੇਹਾ ਦੇਣਾ, ਕਿਸੇ ਨੇ ਵੀ ਕੋਈ ਸੁਨੇਹਾ ਦੇਣਾ ਤਾਂ ਉਹ ਸਪੀਕਰਾਂ ਰਾਹੀਂ ਦਿੱਤਾ ਜਾਂਦਾ ਜੀ। ਸਪੀਕਰ ਇਸੇ ਵਾਸਤੇ ਹੀ ਹੁੰਦੇ ਆ ਜੀ ਗੁਰੂ ਘਰ ਦੇ ਵਿੱਚ।
ਹਾਂਜੀ ਵੀਰੇ, ਇਹ ਸ਼ਰੇਆਮ ਲੋਕਤੰਤਰ ਦੀ ਹਾਨੀ ਆ, ਕਿਉਂਕਿ ਆਪਾਂ ਨੂੰ ਮਤਲਬ ਹੱਕ ਆ ਆਪਦੀ ਆਵਾਜ਼ ਚੱਕਣ ਦਾ, ਠੀਕ ਹੈ। ਜੇ ਆਪਾਂ ਉਹ ਨਹੀਂ ਚੱਕਾਂਗੇ ਤਾਂ ਸਰਕਾਰ ਨੇ ਪਹਿਲਾਂ ਹੱਕ ਹੀ ਦਿੱਤਾ, ਮਤਲਬ ਕਾਨੂੰਨ ਹੀ ਹੈ ਇਹ ਕਿ ਆਪਦਾ ਹਰ ਇੱਕ ਬੋਲ ਸਕਦਾ ਬੰਦਾ, ਹਨਾ। ਪਰ ਇਹ ਕਾਨੂੰਨ ਮਤਲਬ ਉਹਦੇ ਉਲਟ ਕਰ ਰਹੇ ਆ ਸਾਰਾ ਕੁਛ। ਕਿਸਾਨ ਦੁੱਗਣੀ ਤਿਆਰੀ ਨਾਲ ਜਾਣਗੇ, ਪ੍ਰਸ਼ਾਸਨ ਦੀ ਜਿੰਨੀ ਵੀ ਤਿਆਰੀ ਆ ਉਸ ਤੋਂ ਦੁੱਗਣੀ ਤਿਆਰੀ ਹੈਗੀ ਆ ਕਿਸਾਨਾਂ ਦੀ। ਕਿਸਾਨ ਨਹੀਂ ਰੁਕਣਗੇ। ਜੇ ਪ੍ਰਸ਼ਾਸਨ ਧੱਕਾ ਕਰੇਗਾ ਤਾਂ ਕਿਸਾਨ ਪਹਿਲਾਂ ਤਾਂ ਕਿਸਾਨ ਦੇਖਣਗੇ, ਮਤਲਬ ਸ਼ਾਂਤਮਈ ਤਰੀਕੇ ਨਾਲ ਜਾਣ ਦੀ ਕੋਸ਼ਿਸ਼ ਕਰਨਗੇ। ਜੇ ਪ੍ਰਸ਼ਾਸਨ ਧੱਕਾ ਕਰੇਗਾ ਤਾਂ ਫਿਰ ਪਿਛਲੀ ਵਾਰ ਜੋ ਹੋਇਆ ਸੀ ਉਹੀ ਹੋਣਾ ਗਾ, ਲੇਕਿਨ ਕਿਸਾਨ ਪਹੁੰਚਣਗੇ ਜ਼ਰੂਰ।
ਪ੍ਰਸ਼ਾਸਨ ਸਾਡੇ ਅ, ਸਾਡੇ ਕਿਸਾਨਾਂ ਨੂੰ ਰੋਕ ਨਹੀਂ ਸਕੀ ਸੀ। ਇਸ ਵਾਰ ਵੀ ਅਸੀਂ ਪੂਰੇ ਹੱਲਾਂ ਨਾਲ ਜਾਵਾਂਗੇ ਤੇ ਉਹਨਾਂ ਨੂੰ ਉਹਨਾਂ ਦੇ ਬੈਰੀਕੇਡ ਤੋੜ ਕੇ ਅਸੀਂ ਦਿੱਲੀ ਜ਼ਰੂਰ ਪਹੁੰਚਾਂਗੇ।
ਇੱਕ ਸੌ ਬਾਰਾਂ ਵਾਲੇ ਵੀ ਇੱਥੇ ਚਾਹ ਪਾਣੀ, ਪ੍ਰਸ਼ਾਸਨ ਵੀ ਚਾਹ ਪਾਣੀ ਪੀ ਕੇ ਜਾਂਦਾ ਜੀ, ਪ੍ਰਸ਼ਾਸਨ ਦੁਬਾਰਾ ਆਵੇ ਉਹਨਾਂ ਨੂੰ ਵੀ ਚਾਹ ਪਾਣੀ ਪਿਆਵਾਂਗੇ। ਬਾਕੀ ਅਸੀਂ ਸ਼ਾਂਤਮਈ ਆ, ਸ਼ਾਂਤਮਈ ਢੰਗ ਨਾਲ ਆਪਦਾ ਰੋਸ ਪ੍ਰਦਰਸ਼ਨ ਕਰਨਾ ਜੀ, ਅਸੀਂ ਉਹ ਰੋਸ ਪ੍ਰਦਰਸ਼ਨ ਕਰਨ ਵਾਸਤੇ ਜਾਵਾਂਗੇ ਜੀ। ਇਹ ਸਾਡੇ ਗੁਰੂ ਘਰ ਦਾ ਮੇਨ ਹੈ ਜੀ। ਇਹਨਾਂ ਵਾਸਤੇ ਅਸੀਂ ਜਦੋਂ ਵੀ ਕੋਈ ਫਸਲ ਵੱਢਦੇ ਹਾਂ ਤਾਂ ਉਹਦੇ ਵਿੱਚੋਂ ਪਹਿਲਾ ਕਣਕ ਦਾ ਗੱਟਾ, ਪਹਿਲੀ ਕੋਈ ਸਰ੍ਹੋਂ ਵੱਢਦੇ ਹਾਂ, ਸਰ੍ਹੋਂ ਕੱਢਦੇ ਹਾਂ, ਜਦੋਂ ਵੀ ਦਾਣੇ ਸਾਡੇ ਘਰੇ ਆਉਂਦੇ ਤਾਂ ਪਰਮਾਤਮਾ ਦਾ ਸ਼ੁਕਰ ਕਰਨ ਵਾਸਤੇ, ਪਰਮਾਤਮਾ ਦਾ ਦਸਵੰਧ ਕੱਢਣ ਵਾਸਤੇ ਪਹਿਲੀ ਵਾਰੀ ਅਸੀਂ ਪਰਮਾਤਮਾ ਵਾਸਤੇ ਜਿੰਨੀ ਸਾਡੀ ਸ਼ਰਧਾ ਹੁੰਦੀ ਹੈ ਉਨਾ ਅਸੀਂ ਭਰ ਕੇ ਗੁਰੂ ਘਰ ਦੇ ਕੇ ਜਾਂਦੇ ਹਾਂ ਜੀ।
ਕਿਸਾਨ ਜਥੇਬੰਦੀਆਂ ਨੇ ਕਰਤਾ ਐਲਾਨ, ਕਿਸਾਨ ਜਥੇਬੰਦੀਆਂ ਨੇ ਕਰਤਾ ਐਲਾਨ, ਬਣ ਗਿਆ ਫੇਰ ਦਿੱਲੀ ਜਾਣ ਦਾ ਪਲਾਨ, ਬਣ ਗਿਆ ਫੇਰ ਦਿੱਲੀ ਜਾਣ ਦਾ ਪਲਾਨ। ਛੇ ਛੇ ਮਹੀਨਿਆਂ ਦਾ ਬੰਨ ਕੇ ਸਮਾਨ ਫੇਰ ਦੱਬ ਦਿਓ ਕਿਸਾਨੋ ਕਿੱਲੀ। ਐਤਕੀ ਤੇਰਾਂ ਫਰਵਰੀ ਨੂੰ ਫੇਰ ਤੋਂ ਲੱਗਣੇ ਮੋਰਚੇ ਦਿੱਲੀ। ਐਤਕੀ ਤੇਰਾਂ ਫਰਵਰੀ ਨੂੰ ਫੇਰ ਤੋਂ ਲੱਗਣੇ ਮੋਰਚੇ ਦਿੱਲੀ।